ਸੱਚੀ ਗੱਲ ਦੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਹਾਂ ਪ੍ਰਭ ਸਿੱਧੂ ਆਨੰਦਪੁਰ ਸਾਹਿਬ ਤੋਂ ਐਮ ਐਲ ਏ ਮਾਲਵਿੰਦਰ ਸਿੰਘ ਕੰਗ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਮੱਥਾ ਟੇਕਣ ਤੋਂ ਬਾਅਦ ਬਾਹਰ ਆ ਕੇ মিডিਆ ਦੇ ਮੁਖਾਤਿਬ ਹੋਏ ਇਸ ਮੌਕੇ ਉਹਨਾਂ ਨੇ ਵੱਖ-ਵੱਖ ਵੈਸ਼ਿਆਂ ਦੇ ਉੱਪਰ ਜਿਹੜੀ ਉਹ ਗੱਲਬਾਤ ਕੀਤੀ ਹੈ ਸਭ ਤੋਂ ਪਹਿਲਾਂ ਉਹਨਾਂ ਨੇ ਕੇਂਦਰ ਸਰਕਾਰ ਨੂੰ ਆਪਣੇ ਨਿਸ਼ਾਨੇ ਤੇ ਲਿਆ 1600 ਕਰੋੜ ਰੁਪਏ ਜਾਰੀ ਕਰਨ ਤੇ ਤੰਜ ਕਸਦਿਆਂ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਤਰ੍ਹਾਂ ਕਿਸ਼ਤਾਂ ਦੇ ਵਿੱਚ ਪੰਜਾਬ ਨੂੰ ਪੈਸੇ ਦਿੱਤੇ ਜਾ ਰਹੇ ਨੇ 200 250 ਕਰੋੜ ਉਹ ਬਿਲਕੁਲ ਗਲਤ ਹੈ ਇਸ ਨਾਲ ਪੰਜਾਬ ਦਾ ਕੁਝ ਨਹੀਂ ਬਣਨ ਵਾਲਾ ਸੋ ਇਸ ਤੋਂ ਇਲਾਵਾ ਪਾਕਿਸਤਾਨ ਜਾਣ ਵਾਲੇ ਜੱਥਿਆਂ ਤੇ ਜੋ ਰੋਕ ਲਗਾਈ ਗਈ ਹੈ ਜਾਂ ਫਿਰ ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਦਾ ਬਿਹੇਵੀਅਰ ਪੰਜਾਬ ਦੇ ਨਾਲ ਹੈ ਉਸ ਨੂੰ ਲੈ ਕੇ ਸਖਤ ਰੋਸ ਹੈ ਜਿਹੜਾ ਉਹਨਾਂ ਵੱਲੋਂ ਜਤਾਇਆ ਗਿਆ ਕੀ ਕੁਝ ਕਹਿਣਾ ਉਹਨਾਂ ਦਾ ਆਓ ਸੁਣਦੇ ਹਾਂ ਦੇਖੋ ਅੱਜ ਬਹੁਤ ਹੀ ਮੁਕੱਦਸ ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚ ਆਸਤਕ ਹੋਣਾ ਹੈ ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜ੍ਹਦੀ ਕਲਾ ਰਵੇ। ਪਰ ਇਹੀ ਅਰਦਾਸ ਬੇਨਤੀ। ਉਹ ਸਿਰਫ ਕੇਂਦਰ ਸਰਕਾਰ ਨਹੀਂ ਰਾਸ਼ਟਰ ਕੇਂਦਰ ਆਂਦੇ। ਕਿਵੇਂ ਦੇਖੇ ਜੀ। ਕਿਉਂ ਇਹ ਤੇ ਬੜਾ ਮਤਲਬ ਕੋਚਾ ਮਜਾਕ ਜਿਹਾ ਹੈ। ਤੇ तकरीबन ਜੇ ਮੋٹے ਮੋٹے ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ 25 ਤੋਂ 30 ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ ਚਾਹੇ ਉਹ ਫਸਲਾਂ ਦੀ ਗੱਲ ਕਰ ਲੋ ਘਰਾਂ ਦੀ ਗੱਲ ਕਰ ਲੋ ਡੰਗਰ ਪਸ਼ੂਆਂ ਦੀ ਗੱਲ ਕਰ ਲੋ ਉਹ ਜਾੜਾ ਹੋ ਚੁੱਕਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਰਿਹਾ ਹੈ ਪਰ ਇਸ ਤਰੀਕੇ ਨਾਲ ਪਹਿਲਾਂ ਤਾਂ 1600 ਕਰੋੜ ਪੈਕੇਜ ਅਨਾਉਂਸ ਕੀਤਾ ਉਹ ਬਹੁਤ ਘੱਟ ਹੈ ਫਿਰ ਹੁਣ 2200 ਕਰੋੜ 250 ਕਰੋੜ ਦੀ ਕੋਈ ਰਿਕਵੈਸਟ ਵੀ ਜੰਦੇ ਨਾਮ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਇਹ ਡਿਸਕ੍ਰਿਮੀਨੇਸ਼ਨ ਵੀ ਹੈ ਵਿਤਕਰਾਰ ਵੀ ਹੈ ਪੰਜਾਬ ਦਾ। ਔਰ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤਾ ਹੋਈ ਆ ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ ਕਸ ਲਗਾਇਆ ਹੈ। ਹਮੇਸ਼ਾ ਮੁਲਕ ਦੇ ਲੋਕਾਂ ਦੇ ਢਿੱਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ, ਸੁਰੱਖਿਅਤ ਰੱਖਣ ਦੀ ਗੱਲ ਹੈ, ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲੀਏ। ਇਹ ਉਹੀ ਜ਼ਿਲ੍ਹੇ ਆ ਗੁਰਦਾਸਪੁਰ ਅਮਰitsar ਸਾਹਿਬ ਤੇ ਜਿਹੜੇ ਬਾਰਡਰ ਤੇ ਜਿੰਨਾ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਸ਼ ਦੀ ਲੜਾਈ ਲੜੀ। ਪਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ ਧਾਰਾਂ ਤੋਂ ਪਾਰ ਹੈ। ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਹੈ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ ਲੇਕਿਨ ਆ ਜਿਹੜੀ ਆਪ ਦਾ ਵਿਪਦ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਹੈ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮੱਲਮ ਲਾਉਣ ਦਾ ਕੰਮ ਨਹੀਂ ਕਰੋਗੇ ਮੁੜ ਬਸਿਆਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਉਹਦੇ ਤੇ ਪੰਜਾਬ ਦਾ ਜਰੂਰ ਹੱਥ ਫੜੋ ਕਿ ਉਮੀਦ ਰੱਖੋ ਪ੍ਰਵਾਸੀਆਂ ਨੂੰ ਲੈ ਕੇ ਇਹ ਕਿ ਪਿੰਡਾਂ ਵਿੱਚ ਮਤੇ ਵੀ ਪਾਈ ਜਾ ਰਹੇ ਨੇ ਔਰ ਲੋਕ ਕਾਫੀ ਨਿਰਾਸ਼ ਹੋ ਰਹੇ ਨੇ ਇਹਨੇ ਦੇਖਦੇ ਹੋ ਪ੍ਰਵਾਸੀਆਂ ਦੇ ਬਾਰੇ ਦੇਖੋ ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ ਜਿਹੜੀ ਮੰਦ ਭਾਗੀ ਜਿੰਨਾ ਕਹਿ ਲੋ ਵੀ ਮਾੜੀ ਘਟਨਾ ਕੱਤੀ ਹਸ਼ਾਰਪੁਰ ਵਾਲੀ ਉਹ ਤੇ ਬਖਸ਼ਣ ਯੋਗ ਨਹੀਂ ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ 'ਚ ਕੋਈ ਲਿਆਦਮੀ ਦਿੱਤਾ ਜਾਊਗਾ फास्ट ट्रैक ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹੋ ਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ ਦੁਵਾਈ ਜਾਊਗੀ। ਦਿੱਤੀ ਰਾਤ ਅਮਰਸਰ ਦੂਸਰੀ ਗੱਲ ਜਿੱਥੋਂ ਤੱਕ ਇੱਥੇ ਆਉਣ ਦੀ ਗੱਲ ਹੈ ਦੇਖੋ ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ ਸੀ। ਹਾਂ ਇਹ ਡੈਫੀਨੇਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਈਡੈਂਟੀਟੀ ਨੂੰ ਲੈ ਕੇ ਸਨਾਪ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਹੈ ਅਸਰ ਕੀਤਾ ਜਾਊਗਾ। ਹਾਂ ਲੇਕਿਨ ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰਸਤਾ ਠੀਕ ਹੈ ਵੀ ਅਸੀਂ ਇੱਕ ਬੰਦੇ ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾਰਾ ਕਿਏ ਠੀਕ ਨਹੀਂ ਆ ਅਸੀਂ ਵੀ ਪ੍ਰਵਾਸੀ ਆਂ ਦੇਸ਼ ਦੇ ਅੱਡ ਅੱਡ ਹਿੱਸਿਆਂ ਚ ਪੰਜਾਬੀ ਔਰ ਸਿੱਖ ਪਰਟੀਕੂਲਰ ਜਿੰਨੇ ਲੋਕ ਰਹਿੰਦੇ ਆ ਇਤਨਾ ਕਿ ਤੇ ਡਾਇਰੈਕਟ ਇੰਡਾਇਰੈਕਟ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਪਤਾਈ ਵਰਤ ਰਹੇ ਆ ਲੇਕਿਨ ਜਿਨੇ ਕਾਨੂੰਨ ਨੂੰ ਆਪਣੇ ਹੱਥ ਚ ਲਿਆ ਜਿਨੇ ਜੁਰਮ ਕੀਤਾ ਉਹ ਬਖਸ਼ਿਆ ਨਹੀਂ ਜਾਊਗਾ ਇਹ ਬੜਾ ਸਪਸ਼ਟ ਸੰਦੀਪ ਸਿੰਘ ਸਣੀ ਜੋ ਕਿ ਜੇਲ੍ਹ ਦੇ ਕੰਡੰਟਰ ਤਸ਼ੱਦਦ ਕੀਤਾ ਗਿਆ ਕਾਫੀ ਲੋਕ ਨਿਰਾਸ਼ ਦਿਖਾਈ ਦੇ ਰਹੇ ਨੇ ਕਿ ਇਸ ਤਰ੍ਹਾਂ ਨਾ ਤਸ਼ੱਦਦ ਨਹੀਂ ਹੋਣਾ ਉਹਨਾਂ ਦਾ ਇਹ ਮਾਮਲਾ ਹਜੇ ਅੰਡਰ ਇਨਵੈਸਟੀਗੇਸ਼ਨ ਹੈ ਮੈਨੂੰ ਹਜੇ ਇਹਦੇ ਬਾਰੇ ਅਡਜੈਕਟ ਰਿਪੋਰਟ ਵੀ ਨਹੀਂ ਪਤਾ ਜੇ ਕੋਈ ਜਿੱਤਰਾں ਦੀ ਵੀ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਊਗੀ ਗੱਲ ਉਹਦੇ ਹਿਸਾਬ ਨਾਲ ਹੀ ਉਸਤੇ ਪ੍ਰਤੀਕਿਰਿਆ ਵੀ ਔਰ ਕਾਰਵਾਈ 86 ਪੁਆਇੰਟਾਂ ਨੂੰ ਜਨਮ ਲੈ ਕੇ ਪੰਜਾਬ ਸਰਕਾਰ ਦੀ ਟੈਮ ਇਹ ਗੇਟ ਮਾਈਨਿੰਗ ਜਿਹੜੀ ਹੋਈ ਹੈ ਇਹਦੇ ਬਾਰੇ ਕੀ ਕਹਿੰਦੇ ਕੋਈ ਤੇ ਰਾਜ ਆਪਣਾ ਹਿਮਾਚਲ ਚ ਕੀ ਹੋਇਆ ਜੰਮੂ ਕਸ਼ਮੀਰ ਚ ਕੀ ਹੋਇਆ ਹਰ ਤੇ ਰਾਜ ਹਰਿਆਣੇ ਚ ਆਇਆ ਉਤਰਾਖੰਡ ਵੀ ਆ ਰਿਹਾ ਉਹ ਇਹ ਤੇ ਮੈਨੂੰ ਲੱਗਦਾ ਵੀ ਬੀਜੇਪੀ ਨੇ ਇਸ ਵਿਪਦਾ ਦਾ ਜਦੋਂ ਮੁਸ਼ਕਲ ਦਾ ਸਮਾਂ ਸੀ ਪੰਜਾਬੀਆਂ ਤੇ ਉਦੋਂ ਵੀ ਉਹ ਚ ਰਾਜਨੀਤਿਕ ਰੋਟੀਆਂ ਸੇਕਣ ਦਾ ਹੀ ਕੰਮ ਕੀਤਾ ਹੈ ਕਹੋ ਐਗਰੀਕਲਚਰ ਮਿਨਿਸਟਰ ਸਾਹਿਬ ਸਿਵਰਾਜ ਸਿੰਘ ਝੁਆਨ ਹੋਣ ਚਾਹੇ ਰੋਜ਼ ਆਪਾਂ ਦੇਖਦੇ ਉਹਨਾਂ ਦੇ ਮੰਤਰੀ ਆ ਰਹੇ ਆ ਲੇਕਿਨ ਜਦੋਂ ਕਹੀਦਾ ਆ ਵੀ ਪੰਜਾਬ ਨੂੰ ਕੀ ਦੇ ਰਹੇ ਉਦੋਂ ਉਹਨਾਂ ਕੋਈ ਜਵਾਬ ਨਹੀਂ ਹੁੰਦਾ ਹਰ ਮਸਲੇ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੀਦਾ ਜੇ ਪੰਜਾਬ ਵਿੱਚ ਮੁਸ਼ਕਲ ਚੋਂ ਗੁਜ਼ਰ ਰਿਹਾ ਹੈ ਹੜ੍ਹਾਂ ਦੇ ਕਾਰਨ ਵੱਧ ਬਰਸਾਤ ਦੇ ਕਾਰਨ ਤੇ ਉਸ ਟਾਈਮ ਸਾਡੇ ਮੁਲਕ ਦਾ ਫੈਡਰਲ ਸਟਰਕਚਰ ਵੀ ਇਹ ਕਹਿੰਦਾ ਹੈ ਕਿ ਇਹ ਸੂਬਾ ਜਿਹੜਾ ਮੁਸ਼ਕਲ ਚ ਹੈ ਉਹਦੀ ਸੈਂਟਰ ਬਾਫ ਕੇਂਦਰ ਸਰਕਾਰ ਵੱਲੋਂ ਇਹ ਤਾਂ ਮਲੇ ਦਰਸ਼ਨਾ ਦੇ ਪਾਕਿਸਤਾਨ ਦੇ ਰੁੱਬੇ ਬੈਠੇ ਯਾਰ ਕੀ ਪਾਰ ਪਾਕਿਸਤਾਨ ਮੈਚ ਖੇਡੇ ਜਾ ਰਹੇ ਉਹ ਬਾਹਰ ਬੰਦ ਹੈ ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਉਹ ਜਿਸ ਦਿਨ ਇਹ ਰੋਕ ਲਾਈ ਗਈ ਹੈ ਸ਼੍ਰੀ ਨਨਕਾਣਾ ਸਾਹਿਬ ਦੀ ਵੀ ਇੱਕ ਪਾਸੇ ਤੁਸੀਂ ਪਿਛਲੇ ਉਸ ਤੋਂ ਇਮੀਡੀਏਟਲੀ ਇੱਕ ਦਿਨ ਪਹਿਲਾਂ ਜਦੋਂ ਲੋਕਾਂ ਦੇ ਇਕਨੋਮਿਕ ਤਿਆਰਥਿਕ ਹਿੱਤ ক্রিকেট ਮੈਚ ਉਹ ਬਚਾਉਣ ਵਾਸਤੇ ਤੁਸੀਂ ਮੈਚ ਹੋਣ ਦਿੰਦੇ ਹੋ ਤੇ ਜਿੱਥੇ ਆਸਤਾ ਤੇ ਸ਼ਰਧਾ ਦਾ ਵਿਸ਼ੇ ਆ ਨਨਕਾਣਾ ਸਾਹਿਬ ਉਹ ਮੁਕੱਦਸ ਤੇ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਜਿੱਥੇ ਲੋਕ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਸਰਬਸਾਂਝੀ ਵਾਲਤਾ ਦੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਉਹ ਸੁਨੇਹਾ ਮਿਲਦਾ ਬਹੁਤ ਮੰਦ ਪੱਗ ਆਇਆ ਔਰ ਅਸੀਂ ਕੰਡੈਮ ਵੀ ਕੀਤਾ ਸੀ ਔਰ ਮੰਗ ਵੀ ਕਰਦੇ ਆ ਕਿ ਚਾਹੇ ਨਨਕਾਣਾ ਸਾਹਿਬ ਹੋਵੇ ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ ਇਮੀਡੀਏਟਲੀ ਜਿਹੜੇ ਲੋਕ ਸ਼ਰਤਾ ਨਾਲ ਨਤਮਸਟ ਹੋਣ ਜਾਂਦੇ ਉਹਨੂੰ ਖੁੱਲਣਾ ਚਾਹੀਦਾ ਖੁੱਲਿਆ ਜਾਣਾ ਚਾਹੀਦਾ ਤੁਹਾਨੂੰ ਮੈਨੂੰ ਲੱਗਦਾ ਹਜੇ ਇਹਦੇ ਤੇ ਬੋਲਣਾ ਠੀਕ ਨਹੀਂ ਹੈ ਪਹਿਲਾਂ ਸਾਡੇ ਜਿਹੜੇ ਬਾਰਡਰ ਦੇ ਲੋਕ ਖਾਸ ਕਰ ਇਸ ਵਿਵਪਦਾ ਚ ਫਸੇ ਉਹਨਾਂ ਨੂੰ ਕੱਢਣਾ ਸਾਡੀ ਪ੍ਰਾਇੋਰਟੀ ਹੈ ਔਰ ਤੁਸੀਂ ਦੇਖਿਆ ਹੋਣਾ ਸਾਰੀ ਮਸ਼ੀਨਰੀ ਚਾਹੇ ਉਹ ਐਮਐਲਏ ਸਹਿਬਾਨ ਮੰਤਰੀ ਹੋਣ ਸਾਰੇ ਲੀਡਰ ਪਾਰਟੀ ਦਾ ਕੈਡਰ ਹਰ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨਾਲ ਲੋਕਾਂ ਨੂੰ ਪਹਿਲਾਂ ਇਸ ਮੁਸ਼ਕਲ ਤੋਂ ਕੱਢ ਕੇ ਰਾਹਤ ਦੇਣ ਮੁੜ ਸੇਵਾ ਵਾਸਤੇ ਲੱਗੇ ਹੋਏ ਆ ਉਸ ਤੋਂ ਬਾਅਦ ਰਾਜਨੀਤੀ ਗੱਲ ਕਰਾਂ ਪੰਜਾਬ ਗਾਰਡ ਨੂੰ ਲੈ ਕੇ ਕਾਫੀ ਸਿਆਸੀ ਕੀਤੀ ਜਾਂਦੀ ਹੈ ਜਿਹੜੇ ਸਾਦੇ ਬਾਰੇ ਪੰਜਾਬ ਨੂੰ ਲੈ ਕੇ ਸਿਆਸਤ ਹੋ ਰਹੀ ਹੈ ਉਹਦੇ ਕਾਫੀ ਸਿਆਸਤ ਫੜਾ ਨੂੰ ਲੈ ਕੇ ਸਿਆਸਤ ਜਿਹੜੀ ਹੋ ਰਹੀ ਹੈ ਮੈਂ ਕਿਹਾ ਇਹ ਫੜਾ ਤੋਂ ਵਿਪਤਾ ਪਈ ਹੈ ਸਾਡੇ ਸਟੇਟ ਤੇ ਤੇ ਉਦੋਂ ਵੀ ਬਗਰ ਰੋਟੀਆਂ ਰਾਜਨੀਤੀ ਕੀ ਸੇਖਣੀਆਂ ਤੇ ਵੋਟਾਂ ਪਾਣੀਆਂ ਤੇ ਇਸ ਤੋਂ ਮੰਦਭਾਗ ਕੀ ਹੋ ਸਕਦਾ ਉੱਤਰਾਖੰਡ ਚ ਵੀ ਹੜ ਆਏ ਮਾਚਲਚ ਵੀ ਹੁੰਦੇ ਆ ਜੰਮੂ ਕਸ਼ਮੀਰ ਚ ਵੀ ਆਏ ਹਰਿਆਣੇ ਚ ਵੀ ਆਏ ਇਹ ਕਹਿ ਦੇਣਾ ਵੀ ਪੰਜਾਬ ਚ ਪੰਜਾਬ ਨੂੰ ਬਦਨਾਮ ਕਰਨਾ ਪੰਜਾਬ ਨੂੰ ਕੋਈ ਰਾਹਤ ਨਾ ਦੇਣਾ ਪੰਜਾਬ ਨੂੰ ਕੋਈ لوکاں نو ਮੋੜ ਬਸੇ ਵਾਸਤੇ ਕੋਈ ਪ੍ਰਯਾਸ ਨਾ ਕਰਨਾ ਇਸ ਤੋਂ ਮੰਦ ਭਾਗਾ ਕੇਂਦਰ ਸਰਕਾਰ ਦੀ ਕੀ ਹੋ ਸਕਦਾ। ਸਾਡਾ ਨੂੰ ਲੈ ਕੇ سارے ਧਰਮਾਂ ਦੇ ਲੋਕਾਂ ਨੇ ਇੱਕ ਮਿੰਟ ਸੇ ਇਕੱਠੇ ਹੋ ਕੇ ਜਗ੍ਹਾ ਤੇ ਮਦਦ ਕੀਤੀ ਹੈ। ਪੰਜਾਬੀ ਕਲਾਕਾਰ ਵੀ ਇੱਕ ਮਿੰਟ ਤੇ ਆਏ। देखो ये ਗੁਰੂਆਂ ਦੀ ਧਰਤੀ ਆ, ਮਹਾ ਮਹਾਪੁਰਸ਼ਾਂ ਦੀ ਰਿਸ਼ੀਆਂ मुनियों ਦੀ। ਔਰ ਮੈਂ ਤੁਹਾਨੂੰ ਜਿਤਨਾ ਪਹਿਲਾਂ ਵੀ ਦੱਸਿਆ ਇਹ ਉਹ ਧਰਤੀ ਆ ਜਿੱਦੋਂ ਵੀ ਦੁਨੀਆ ਤੇ ਦੇਸ਼ ਤੇ ਮੁਸ਼ਕਲ ਆਈ ਹੈ ਇਹਨਾਂ ਨੇ ਪਹਿਲਾਂ ਹਾਂ ਦਾ ਨਾਰਾ ਮਾਰਿਆ। ਅੱਜ ਪੰਜਾਬੀਆਂ ਨੇ ਦਿਖਾ ਦਿੱਤਾ। ਜਿਹੜੇ ਲੋਕ ਨੌਜਵਾਨਾਂ ਨੂੰ ਨਸ਼ਿਆਂ ਚ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਬਦਨਾਮ ਕਰਦੇ ਪੰਜਾਬੀਆਂ ਦੇ ਸਿੱਖਾਂ ਦੇ ਪਿੰਡਾਂ ਵਾਲਿਆਂ ਦੇ ਕਿਸਾਨਾਂ ਦੇ ਟਰੈਕਟਰਾਂ ਨੇ ਜਿਸ ਤਰੀਕੇ ਨਾਲ ਇੱਕ ਦੂਜੇ ਦੀ ਮਦਦ ਕੀਤੀ ਉਹ ਬੇਮਿਸਾਲ ਹੈ ਸਾਰੀ ਦੁਨੀਆ ਚ ਤਾਰੀਫ ਹੋ ਰਹੀ ਹੈ ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਇਹੀ ਇਸ ਧਰਤੀ ਦੀ ਸਪਿਰਿਟ ਸੋ ਜਿੱਤੇ ਭਾਜੀਪੀ ਇਹ 1600 ਕਰੋੜ ਨੂੰ ਬਹੁਤ ਵਧੀਆ ਫੰਡ ਦੱਸ ਰਹੀ ਹੈ ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਨਾਲ ਨਾਲ ਕਾਂਗਰਸ ਅਤੇ ਪੰਜਾਬ ਦੇ ਲੋਕ ਇਸ ਫੰਡ ਨੂੰ ਮਹਿਜ਼ ਤੇ ਮਹਿਜ਼ ਨਾਮਾਤਰ ਫੰਡ ਦੱਸ ਰਹੇ ਨੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ 1600 ਕਰੋੜ ਦੇ ਫੰਡ ਖਰਚਣ ਤੋਂ ਬਾਅਦ ਪੰਜਾਬ ਹੈ ਜਿਹੜਾ ਉਹ ਕਿਸ ਸਥਿਤੀ ਤੇ ਆਣ ਖੜਾ ਹੋਏਗਾ